ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਿਆਹਾਂ ਦਾ ਸੀਜ਼ਨ ਸਟਾਰਟ ਹੈ ਤੇ ਮਾਲਵਾ ਗਰੁੱਪ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਆ, ਕਿਉਂਕਿ ਵਿਆਹਾਂ ਦੇ ਵਿੱਚ ਰੌਣਕਾਂ ਲਾਉਣ ਵਾਲੇ ਕੁਝ ਕੁ ਚਿਹਰੇ ਇਹੋ ਜਿਹੇ ਹੁੰਦੇ ਨੇ ਜਿਹੜੇ ਹਾਸੂ ਹਾਸੂ ਕਰਦੇ ਹੁੰਦੇ ਨੇ, ਤੇ ਉਹਦੇ ਵਿੱਚ ਇੱਕ ਹੈਗਾ ਮਾਲਵਾ ਗਰੁੱਪ। ਮਾਲਵਾ ਹੀ ਨਹੀਂ, ਮਾਝਾ, ਦੁਆਬਾ, ਸਾਰੇ ਕਿਤੇ ਇਹਨਾਂ ਨੇ ਧੁੰਮਾਂ ਪਾਈਆਂ ਹੋਈਆਂ ਨੇ। ਆਜੋ ਫਿਰ ਕਰਦੇ ਹਾਂ ਗੱਲਬਾਤ ਤੇ ਸੁਣਦੇ ਹਾਂ ਇਹਨਾਂ ਦੀਆਂ ਪੂਰੀਆਂ ਘੈਂਟ ਘੈਂਟ ਬੋਲੀਆਂ।
ਲੱਡੂ ਵੰਡ ਦੀ ਕਚਹਿਰੀ ਵਿੱਚੋਂ ਆਵਾਂ, ਲੱਡੂ ਵੰਡ ਦੀ ਕਚਹਿਰੀ ਵਿੱਚੋਂ ਆਵਾਂ, ਲੱਡੂ ਵੰਡ ਦੀ ਕਚਹਿਰੀ ਵਿੱਚੋਂ ਆਵਾਂ, ਲੱਡੂ ਵੰਡ ਦੀ ਕਚਹਿਰੀ ਵਿੱਚੋਂ ਆਵਾਂ। ਪਹਿਲੀ ਪੇਸ਼ੀ ਯਾਰ ਛੱਟ ਜੇ ਲੱਡੂ ਵੰਡ ਦੀ, ਵੰਡ ਦੀ ਕਚਹਿਰੀ ਵਿੱਚੋਂ ਆਵਾਂ, ਪਹਿਲੀ ਪੇਸ਼ੀ ਯਾਰ ਛੱਟ ਜੇ ਲੱਡੂ ਵੰਡ ਦੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਦੀਨਾ ਵੀ ਸੌਣ ਮਹੀਨੇ ਮੀਂਹ ਨੀ ਪੈਂਦਾ, ਬੱਲੇ ਬੱਲੇ ਬੱਲੇ। ਸੌਣ ਮਹੀਨੇ ਮੀਂਹ ਨੀ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ ਵੀ ਤੂੜੀ ਖਾ ਖਾ ਬਲਦ ਹਾਰ ਗਏ, ਬੱਲੇ ਬੱਲੇ ਬੱਲੇ। ਤੂੜੀ ਖਾ ਖਾ ਬਲਦ ਹਾਰ ਗਏ, ਗੱਭਰੂ ਗੱਜ ਗਏ ਫੀਮਾਂ ਨੀ ਤੇਰੀ ਬੈਠਕ ਨੇ। ਉਹ ਵੱਡੇ ਕਬੂਤਰ ਚੀਨਾ ਤੇਰੀ ਬੈਠਕ ਨੇ, ਵੱਡੇ ਕਬੂਤਰ ਚੀਨਾ ਤੇਰੀ ਬੈਠਕ ਨੇ, ਵੱਡੇ ਕਬੂਤਰ ਚੀਨਾ ਤੇਰੀ ਬੈਠਕ ਨੇ।
ਬਾਈ ਕੀ ਨਾਂ ਹੈ?
ਸੁੱਖ ਜੀ।
ਸੁੱਖ ਬਾਈ, ਅਹ ਦੇਖੋ ਨਾਂ ਵੀ ਸੁੱਖ ਹੈ ਤੇ ਤੁਸੀਂ ਜਾਣਾ ਵੀ ਸੁੱਖ ਦੇ ਵਿੱਚ ਹੀ ਹੈ ਹਨਾ, ਖੁਸ਼ੀਆਂ ਦੇ ਵਿੱਚ ਤੁਸੀਂ ਜਾਣਾਗਾ।
ਹਾਂਜੀ ਹਾਂਜੀ
ਹਾਸੂ ਹਾਸੂ ਕਰਦੇ ਜਿਹੜੇ ਚਿਹਰੇ ਸਾਹਮਣੇ ਮਿਲਨੇ ਤੇ ਤੁਹਾਡਾ ਤਾਂ ਜਿਹੜਾ ਬਣਦਾ ਹੀ ਫਰਜ਼ ਆ ਹੱਸਣ ਦਾ।
ਹਾਂਜੀ ਹਾਂਜੀ
ਤੇ ਸੁੱਖ ਬਾਈ, ਜੇ ਆਪਾਂ ਵਿਆਹ ਦੇ ਵਿੱਚ ਜਾਂਦੇ ਆ, ਸਭ ਤੋਂ ਪਹਿਲੀ ਬੋਲੀ ਤੁਸੀਂ ਕਿਹੜੀ ਪਾਉਂਦੇ ਹੋ?
ਹਾਂਜੀ। ਜਿੱਦਾਂ ਵਿਆਹਾਂ ਦੇ ਵਿੱਚ ਜਾਂਦੇ, ਜਦੋਂ ਆਪਣਾ ਕਿਸੇ ਦਾ ਘਰੇ ਜਾ ਕੇ ਜਦੋਂ ਪਹਿਲੀ ਐਂਟਰੀ ਲਾਈ ਦੀ ਤਾਂ ਉਸ ਮਾਲਕ ਦੇ ਨਾਂ ਦੀ ਲਾਈ ਦੀ, ਪਹਿਲੀ ਬੋਲੀ ਉਸ ਪ੍ਰਮਾਤਮਾ ਦੇ ਨਾਂ ਦੀ ਬੋਲੀ ਦੀ।
ਤੇ ਆਜੋ ਫਿਰ, ਸਵੇਰੇ ਸਵੇਰੇ ਦਾ ਟਾਈਮ ਹੈ ਤੇ ਬਰਾਤ ਦੀ ਤਿਆਰੀ ਹੈ, ਤੇ ਆਪਾਂ ਇੱਕ ਵਾਰੀ ਪਰਮਾਤਮਾ ਦੇ ਨਾਮ ਦੀ ਹਾਜ਼ਰੀ ਲਾ ਦਈਏ।
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਜ਼ਰੂਰ ਜੀ, ਜ਼ਰੂਰ।
ਹੋ ਧੰਨ ਧੰਨ ਬਾਬਾ ਨਾਨਕ ਲੋਕੋ ਕੁੱਲ ਦੁਨੀਆ ਦਾ ਵਾਲੀ, ਬਈ ਦੁਨੀਆ ਉਹਦਾ ਬਾਗ ਬਗੀਚਾ, ਉਹ ਆਪ ਬਾਗ ਦਾ ਮਾਲੀ, ਵੀ ਇੱਕ ਨਾ ਨੂੰ ਫਲ ਮੇਵੇ ਲੱਗਦਾ, ਓਏ ਇੱਕ ਨੂੰ ਪੱਤ ਨਾ ਡਾਲੀ, ਵੀ ਇੱਕ ਨਾ ਦੇ ਕੁਛੜੀ ਲਾਲ ਖੇਡਦੇ ਜਾਣ ਜਹਾਨੋਂ ਖਾਲੀ, ਜੋਗੀ ਮੈਂ ਬਣਿਆ ਫੇਰੀ ਤੇਰਿਆਂ ਦਵਾਰੇ, ਹੋ ਤੇਰਿਆਂ ਦਵਾਰੇ ਪਾਲੀ ਭਿੱਖਿਆ ਪਾ ਗੁਰੂਆ, ਹੋ ਮੈਂ ਮੁੜਦਾ ਨਾ ਖਾਲੀ ਭਿੱਖਿਆ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ ਭਿੱਖਿਆ ਪਾ ਗੁਰੂਆ, ਮੈਂ ਮੁੜਦਾ ਨਾ ਖਾਲੀ ਭਿੱਖਿਆ ਪਾ ਗੁਰੂਆ।
ਵਾਹ ਜੀ ਵਾਹ। ਦੇਖੋ, ਉਸ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਤਾਂ ਆਪਣੀ ਲੱਗੀ ਹਾਜ਼ਰੀ।